ਕੀ ਹਾਲ ਚਾਲ ਨੇ ਦੋਸਤੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਚੈਨਲ ਤੇ ਨਵੇਂ ਆਏ ਆ, ਸਭ ਤੋਂ ਪਹਿਲਾਂ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ। ਸੈਕੰਡ, ਆਪਾਂ ਗੱਲ ਕਰਨ ਲੱਗੇ ਹਾਂ ਜੀ ਅੱਜ ਸ਼ੈਂਗਨ ਵੀਜ਼ਾ ਗ੍ਰੀਸ ਦੀ। ਗ੍ਰੀਸ ਦੇ ਸ਼ੈਂਗਨ ਵੀਜ਼ਾ ਦੀ ਜਿਹੜੀ ਅਪਾਇੰਟਮੈਂਟ ਹੈ, ਈਜ਼ੀਲੀ ਮਿਲਦੀ ਪਈ ਆ ਤੇ ਇਹ ਵੀਜ਼ਾ ਵੀ ਤੁਹਾਨੂੰ ਬਹੁਤ ਘੱਟ ਡਾਕੂਮੈਂਟ ਦੇ ਨਾਲ ਜਿਹੜਾ ਮਿਲ ਜਾਂਦਾ ਆ। ਉਸ ਤੋਂ ਇਲਾਵਾ ਸ਼ੈਂਗਨ ਵੀਜ਼ਾ ਜੇਕਰ ਤੁਸੀਂ ਗ੍ਰੀਸ ਦੀ ਐਮਬੈਸੀ ਦੇ ਵਿੱਚ ਅਪਲਾਈ ਕਰਨਾ, ਤਾਂ ਇਹਨਾਂ ਦਾ ਸਕਸੈਸ ਰੇਟ ਵੀ ਬਹੁਤ ਵਧੀਆ ਚੱਲ ਰਿਹਾ। ਤੇ ਜਿਹੜੇ ਪਹਿਲਾਂ ਇੱਕ ਇੱਕ ਵਾਰ ਜਾਂ ਦੋ ਵਾਰ ਟਰੈਵਲ ਕੀਤੇ ਹੋਏ ਆ ਗ੍ਰੀਸ ਦੇ ਵਿੱਚ, ਤਾਂ ਉਹਨਾਂ ਨੂੰ ਗ੍ਰੀਸ ਜਿਹੜਾ ਹੈਗਾ ਆ ਜਾਂ ਕਿਸੇ ਵੀ ਸ਼ੈਂਗਨ ਜ਼ੋਨ ਦੇ ਵਿੱਚ ਟਰੈਵਲ ਕੀਤੇ ਆ, ਤਾਂ ਉਹਨਾਂ ਨੂੰ ਗ੍ਰੀਸ ਜਿਹੜਾ ਹੈਗਾ ਲੌਂਗ ਟਰਮ ਵੀਜ਼ਾ ਵੀ ਦੇ ਰਿਹਾ। ਸਾਡੇ ਦੋ ਤਿੰਨ ਜਣਿਆਂ ਦੇ ਲੌਂਗ ਟਰਮ ਵੀਜ਼ੇ 1.5 ਸਾਲ, 2 ਸਾਲ ਦੇ ਲੱਗੇ ਆ। ਸੋ ਤੁਸੀਂ ਜੇਕਰ ਗ੍ਰੀਸ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਵਧੀਆ ਸਕਸੈਸ ਰੇਟ ਦੇ ਨਾਲ, ਤਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੁਸੀਂ ਜਿਹੜਾ ਗ੍ਰੀਸ ਦਾ ਵੀਜ਼ਾ ਹੈ ਅਪਲਾਈ ਕਰ ਸਕਦੇ ਹੋ। ਤੇ ਇੱਥੇ ਆ ਕੇ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਘੁੰਮਣਾ ਚਾਹੁੰਦੇ ਹੋ, ਫਰਾਂਸ, ਪੈਰਿਸ ਜਾਂ ਸਵਿਟਜ਼ਰਲੈਂਡ ਦੇ ਜਿਹੜੇ ਸ਼ਹਿਰ ਆ, ਜਿਵੇਂ ਜ਼ਿਊਰਿਕ ਹੋ ਗਿਆ, ਤਾਂ ਉਹ ਸਾਰੇ ਤੁਸੀਂ ਘੁੰਮ ਫਿਰ ਕੇ ਇੰਜੋਏ ਕਰ ਸਕਦੇ ਹੋ ਆਪਦਾ। ਇਕੱਲੇ ਵੀ ਅਪਲਾਈ ਕਰ ਸਕਦੇ ਹੋ ਤੁਸੀਂ, ਫੈਮਿਲੀ ਨਾਲ ਵੀ ਆ ਸਕਦੇ ਹੋ, ਜਾਂ ਫਿਰ ਤੁਸੀਂ ਐਜ਼ ਏ ਗਰੁੱਪ ਵੀ ਆ ਸਕਦੇ ਹੋ। ਆਪਾਂ ਵੀ ਇੱਕ ਜਿਹੜਾ ਗਰੁੱਪ ਟੂਰ ਆਰਗੇਨਾਈਜ਼ ਕਰ ਰਹੇ ਹਾਂ ਮਈ ਜੂਨ ਮਹੀਨੇ ਵਾਸਤੇ। ਜੇਕਰ ਤੁਸੀਂ ਸ਼ੈਂਗਨ ਸਾਡੇ ਨਾਲ ਆਉਣਾ ਚਾਹੁੰਦੇ ਹੋ ਮਈ ਜੂਨ ਦੇ ਵਿੱਚ, ਤਾਂ ਤੁਸੀਂ ਜਿਹੜਾ ਹੈਗਾ ਆਪਣੀ ਰਿਜ਼ਰਵੇਸ਼ਨ ਕਰਾਓ ਤੇ ਆਪਾਂ ਤੁਹਾਡੀ ਫਾਈਲਿੰਗ ਦੇ ਵਿੱਚ ਹੈਲਪ ਕਰਾਂਗੇ। A to Z ਤੁਹਾਡਾ ਹਨਾ ਇਹਦੇ ਵਿੱਚ ਆਪਾਂ ਪੈਕੇਜ ਦੇ ਵਿੱਚ ਇਨਕਲੂਡ ਕਰਾਂਗੇ, ਫਲਾਈਟਸ ਵਗੈਰਾ ਵੀ ਕਰਾਂਗੇ, ਸਾਈਟ ਸੀਇੰਗ ਵੀ ਕਵਰ ਕਰਾਂਗੇ। ਤੇ ਤੁਸੀਂ ਸ਼ੈਂਗਨ ਵੀਜ਼ਾ ਈਜ਼ੀਲੀ ਲੈ ਸਕਦੇ ਹੋ। ਬਾਕੀ ਕੋਈ ਵੀ ਐਡਵਾਈਸ ਲੈਣੀ ਹੈ, ਕੰਟੈਕਟ ਕਰ ਸਕਦੇ ਹੋ, ਨੰਬਰ ਦਿੱਤਾ ਗਿਆ ਹੈ। ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।